ਕਿੰਨੀ ਉਮਰ ਸੀ ਬਾਪੂ ਦੀ ਉਦੋਂ ਜਦੋਂ
ਉਦੋਂ ਮੇਰੀ ਪੰਦਰਾਂ ਸਾਲ ਦੀ।
ਜਦੋਂ ਭਗਤ ਸਿੰਘ ਨੂੰ ਫਾਂਸੀ ਲੱਗੀ ਹੈ?
ਹਾਂਜੀ।
ਅੱਛਾ।
ਉਹਨੂੰ ਜਦੋਂ ਫਾਂਸੀ ਲੱਗੀ ਆ,
ਹਾਂ।
ਉਹਨੂੰ ਲਾਹੌਰ ਲੈ ਗਏ ਆ।
ਲਾਹੌਰ।
ਲਾਹੌਰ ਜੇਲ੍ਹ 'ਚ।
ਜੀ। ਅੱਛਾ।
ਤੇ ਜੇਲ੍ਹ 'ਚ ਲਾਹੌਰ ਲੈ ਗਏ ਨੇ ਤੇ ਉੱਥੋਂ ਉਹ ਜੇਲ੍ਹ ਦੇ ਅਗਾੜੀ ਬੜਾ ਮੁਲਕ ਹੁੰਬ ਹੰਭਾ ਕੇ ਪਿੰਡਾਂ ਦਾ ਇਕੱਠਾ ਹੋ ਕੇ ਜੇਲ੍ਹ ਦੇ ਅਗਾੜੀ ਬੈਠਾ ਸੀ।
ਹੂੰ। ਇਹ ਕਾਹਦੇ ਲਈ?
ਵੀ ਇਹਨੂੰ ਫਾਹੇ ਨਹੀਂ ਲਿਆਉਂਦੇ, ਨਹੀਂ ਲਾਉਣ ਦੇਣਾ।
ਫਾਹੇ ਨਹੀਂ ਲਾਉਣ ਦੇਣਾ। ਅੱਛਾ।
ਤੇ ਉਹ ਜੋਰਾ ਜਰਬੀ ਉਹਨਾਂ ਅੰਗਰੇਜ਼ਾਂ ਨੇ ਬੂਹਾ ਬੰਦ ਕਰ ਛੱਡਿਆ ਜੇਲ੍ਹ ਦਾ।
ਅੱਛਾ।
ਅੰਦਰ ਨਹੀਂ ਕੋਈ ਜਾਣ ਦਿੱਤਾ।
ਹਾਂ।
ਉਹਨਾਂ ਸੱਤ ਵਜੇ ਫਾਹੇ ਲਾ ਕੇ ਤੇ ਸਵੇਰੇ ਕੱਢ ਕੇ
ਹਾਂ। ਹੂੰ।
ਮੁੜ ਕੇ ਉਹਨਾਂ ਲੈ ਗਏ ਨੇ ਲੱਦ ਕੇ ਕਾਰ ਤੇ, ਜੀਪ ਤੇ।
ਕਾਰ ਤੇ। ਅੱਛਾ।
ਜਦੋਂ ਜੀਪ ਤੇ ਲੱਦ ਕੇ ਲੈ ਗਏ ਆ ਤੇ ਕਸੂਰ ਲੈ ਗਏ ਆ ਉਹ।
ਹੂੰ। ਅੱਛਾ।
ਕਸੂਰ।
ਕਸੂਰ।
ਹਾਂ।
ਹੂੰ।
ਤੇ ਮੁਲਕ ਨੂੰ ਪਤਾ ਲੱਗਾ।
ਹਾਂ।
ਉਹਨਾਂ ਜਾਂਦਿਆਂ।